ਇੱਥੋਂ। ਉਹ ਪਰਲੇ ਤਾਂ ਖਰਾਬ ਹੋ ਗਿਆ, ਪਰਲਾ ਕਿਆਰਾ ਚਾਚੇ ਦਾ ਸੀ। ਇਹ ਬੀ ਦਾ ਹੀ ਫਰਕ ਹੁੰਦਾ, ਕਿਤੇ ਵਧੀਆ ਮਿਲ ਜਾਂਦਾ, ਕਿਤੇ ਘਟੀਆ। ਗੋਲਡਨ ਪੂਦਨਾ, ਹਾਂ, ਗੋਲਡਨ ਪੂਦਨਾ ਖੜਾ ਆ ਗੋਲਡਨ, ਇਹਦਾ ਬਹੁਤ ਤੇਲ ਨਿਕਲਦਾ। ਆ ਖੜਾ ਗੋਲਡਨ ਆਹ ਜਿਹੜਾ। ਚਲੋ ਚਲੀਏ ਨਹਾ ਨੂਹ ਕੇ ਤੇ ਕੰਮ ਨਿਬੇੜੀਏ ਇੱਧਰੋਂ। ਮਿੱਟੀ ਅੱਜ ਲੱਗ ਜਾਣੀ ਸੀ, ਪਰ ਉਹ ਹੋਈ ਮੈਂ ਕੱਲ੍ਹ ਸੀ ਚਾਚੀ ਨੂੰ ਪੈ ਗਿਆ ਅੱਜ ਕੰਮ, ਉਹਦੇ ਕਰੇ ਵਿੱਚ ਉਹਦੇ ਕਰਕੇ ਵਿੱਚ ਰਹਿ ਗਿਆ ਹੁਣ ਮਿੱਟੀ ਵਾਲਾ, ਨਹੀਂ ਤਾਂ ਕੱਲ੍ਹ ਨੂੰ ਗੋਹਾ ਫੇਰਨ ਵਾਲਾ ਹੋ ਜਾਣਾ ਸੀ। ਰੋਟੀ ਬਣਨ ਲੱਗ ਗਈ ਤੇ ਆਹ ਕੰਮ ਕਰੀਏ, ਇਹਨੂੰ ਕਰੀਏ ਛਾਵੇਂ ਤੇ ਫਿਰ ਨਹਾ ਕੇ ਤੇ ਫਿਰ ਰੋਟੀ ਖਾਂਦੇ ਹਾਂ। ਲਾਈਟ ਵੀ ਠੀਕ, ਲਾਈਟ ਵੀ ਬੰਦ ਕਰੀਏ, ਕਦੋਂ ਜਗੀ ਜਾਂਦੀ ਹੈ, ਐਵੇਂ ਹੀ ਬਿੱਲ ਪਈ ਜਾਣਾ। ਲਈ ਪਹਿਲਾਂ ਆਪਾਂ ਨਹਾਤੇ ਤਾਂ ਹੈ ਨਹੀਂ, ਪਹਿਲਾਂ ਰੋਟੀ ਰੂਟੀ ਖਾਧੀ ਤੇ ਧੁੱਪ ਬਹੁਤ ਹੁੰਦੀ ਜਾਂਦੀ ਆ ਤੇ ਨਹਾਉਣਾ ਹੁਣ। ਤੇ ਪਹਿਲਾਂ ਨਾ ਇਹਦੇ ਵਿੱਚ ਪਾਣੀ ਪਾ ਕੇ ਕੂਲਰ 'ਚ ਨੂੰ ਉੱਤੋਂ ਦੀ ਫੁੱਲ ਕਰਕੇ ਤੇ ਛੱਡ ਦੇਣੇ, ਫਿਰ ਗਰਮੀ ਬਹੁਤ ਪੈਣੀ ਹੈ ਤੇ ਆਰਾਮ ਨਾਲ ਰੈਸਟ ਕਰਾਂਗੇ, ਠੀਕ ਹੈ। ਤੇ ਉਹ ਤੋਂ ਬਾਅਦ ਹੁਣ ਆਪਾਂ ਵੀਡੀਓ ਬਾਕੀ ਦੀ ਜਿਹੜੀ ਸ਼ੂਟ ਕਰਾਂਗੇ ਸ਼ਾਮ ਨੂੰ। ਤਕਰੀਬਨ ਹੁਣ ਟਾਈਮ ਹੋ ਚੁੱਕਿਆ ਦਸ ਵੱਜਣ 'ਚ ਦਸ ਮਿੰਟ ਰਹਿ ਗਏ ਆ ਤੇ ਬਾਕੀ ਦੀ ਵੀਡੀਓ ਕਰਾਂਗੇ ਸ਼ਾਮ ਨੂੰ ਸ਼ੂਟ, ਤਿੰਨ ਚਾਰ ਵਜੇ ਤੋਂ ਬਾਅਦ ਹੀ ਪੂਰਾ, ਜਦੋਂ ਠੰਡਾ ਮੌਸਮ ਹੋ ਗਿਆ। ਹੁਣ ਤਾਂ ਗਰਮੀ ਵਧੀ ਜਾਂਦੀ ਹੈ ਵਧੀ। ਲਓ ਜੀ, ਹੋ ਗਿਆ ਸ਼ਾਮ ਦਾ ਵੇਲਾ, ਸਾਢੇ ਪੰਜ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਇੱਧਰ ਚਾਹ ਚੂਹ ਪੀ ਕੇ ਤੇ ਕੰਮ ਲੱਗੇ ਆ। ਆ ਬਣਾਈ ਜਾਂਦਾ ਮੈਂ ਕੋਨਾਂ ਮਹਿੰਦੀ ਵਾਲੀਆਂ ਤੇ ਇੱਕ ਵਾਰ ਮੈਂ ਵੀਡੀਓ ਬਣਾਉਣ ਕਰਕੇ ਮੈਂ ਇੱਕ ਵਾਰ ਬੰਦ ਕਰਤਾ ਕੰਮ ਤੇ ਹੁਣ ਫੇਰ ਬਣਾਉਂਦੇ ਆ। ਤੇ ਇੱਧਰ ਕੱਪੜੇ ਫਿਰ ਧੋਤੇ ਜਾ ਰਹੇ ਨੇ, ਉੱਧਰ ਸੁੱਕਣੇ ਮੈਂ ਪਾਤੇ ਨੇ।
ਹਾਂ, ਵੇਖ ਇਧਰ ਵੇਖ।
ਗਰੀਸ ਇਹ ਲੈਣਾ ਹੀ ਨਹੀਂ,
ਆ ਨਹੀਂ ਫਟਦਾ ਹੀ ਨਹੀਂ ਪਿਆ।
ਇਹ ਨਹੀਂ ਲੈਣਾ, ਇਹ ਗਰੀਸ ਲੱਗ ਗਿਆ। ਤੇ ਥੋੜ੍ਹਾ ਥੋੜ੍ਹਾ ਪਾਣੀ ਛੱਡ ਕੇ ਇੱਧਰ ਸੜਕ 'ਤੇ ਠੰਡਾ ਕੀਤਾ ਥਾਂ, ਮਿੱਟੀ ਮੁੱਟੀ ਉੱਡਣੋਂ ਹਟਾਈਏ। ਇਹਨੂੰ ਮੈਂ ਖੇਡ ਖਿਡੌਣੇ ਬਣਾ ਕੇ ਦਿੱਤੇ ਦੋ ਆਵੇ ਕੋਨਾਂ, ਇਹ ਵੀ ਮੈਂ ਬਣਾ ਕੇ ਦਿੱਤੀਆਂ। ਇੱਦਾਂ ਬਣਦੀ ਆ, ਆਪਾਂ ਬਣਾ ਲਈਦਾ, ਆਪਾਂ ਨੂੰ ਮਹਿੰਦੀ ਦਾ ਕੰਮ ਜਿਹੜਾ ਆਉਂਦਾ ਵਾ। ਨਾਲ ਜਾ ਕੇ ਕੀ ਕਰਨਾ,
ਨੂਰੀ ਨੂੰ ਵੀ ਲਈ ਜਾ, ਕੋਰੀ ਨੂੰ ਵੀ ਲਈ ਜਾ। ਨੂਰੀ ਸੰਦੀਪ ਕੋਲ ਲਾਈ
ਮੈਂ ਜਾ ਕੇ ਆਉਣਾ, ਮੈਂ ਲੈ ਆਉਣਾ ਸਬਜ਼ੀ ਵਾਲੀਆਂ ਪਕੌੜੀਆਂ ਇੱਕ ਤੇ ਕਹਿੰਦੇ ਕੱਪੜੇ ਫੜ ਕੇ ਲੈਣੇ ਨਾ ਬਸ।
ਕਿੰਦੇ?
ਹਾਂ।
ਚੱਲ ਠੀਕ ਹੈ, ਮੈਂ ਜਾ ਕੇ ਤੇਰੇ, ਹਾਂ ਤੇਰੇ ਰਹਿ ਗਏ ਅੱਜ ਉਹ ਉੱਥੇ ਉਹਦੇ ਕੋਲ।
ਕਿੰਦੇ? ਮੇਰੇ? ਕਿੱਥੋਂ? ਮੈਂ ਵੀ ਜਾਣਾ ਹੈ।
ਹਾਂ, ਉਰੇ ਆ ਤੂੰ, ਉਰੇ ਆ।
ਜਦ ਜਾਂਦੇ ਉਹਨਾਂ ਦੇ ਸੀ ਲੱਗਦਾ, ਪਰ ਨਾ ਪੰਗੇ ਨਾ ਲੈ।
ਹੂੰ, ਗਰਮੀ ਲੱਗਦੀ ਹੈ? ਗਰਮੀ ਲੱਗੀ ਕਿ ਨਹੀਂ?
ਮੰਮਾ, ਉਹ ਤੇਰਾ ਉੱਥੇ ਪਿਆ ਹੈ।
ਚਲੋ ਮੈਂ ਜਾਂਦਾ ਫਿਰ, ਹੈਂ,
ਉਹਦੇ ਅੱਖ ਤੇ ਨਹੀਂ ਲੱਗਣ ਵਾਲਾ।
ਲੈ ਕੇ ਆਵਾਂ ਸਬਜ਼ੀ ਸੁਬਜ਼ੀ ਵਾਸਤੇ ਤੇ ਪਕੌੜੀਆਂ ਹੀ ਲੈ ਕੇ ਆਉਣੀਆਂ ਤੇ ਬਾਕੀ ਦੇਖਦੇ ਹਾਂ ਬਾਅਦ ਵਿੱਚ।
ਉਹ ਮੈਂ ਵੇਖਿਆ ਸੀ।
ਮਾਰ ਕੇ ਜੇ ਗੇੜਾ ਛੇਤੀ ਛੇਤੀ ਛੇਤੀ।
ਉਹ ਮੈਂ ਮੰਮਾ ਵੇਖਿਆ ਸੀ ਅਭੀ ਅਭੀ ਜੇ ਆ।
ਮੈਨੂੰ ਲਈ ਜਾ।
ਲਓ ਵੀ ਆ ਪਰੀ ਨੂੰ ਗੋਲ ਗੱਪੇ ਖਾਣ ਲਾਇਆ, ਆ ਵੇ ਖਾਂਦੀ ਵੀ ਇਧਰੋਂ। ਖਾ ਲੈ, ਖਾ ਲੈ ਸਾਰੇ। ਪਾਣੀ ਪੀਣਾ? ਚੱਲ ਪੀ ਲੈ। ਪਰੀ ਰੱਜ ਗਈ? ਨਹੀਂ, ਇਹਨੂੰ ਖਵਾ ਤੇ ਹੁਣ ਚੱਲੀਏ। ਬਾਕੀ ਸਮਾਨ ਆਪਾਂ ਲੈ ਲੈ ਲਿਆ। ਠੀਕ ਆ, ਚੱਲਦੇ ਹਾਂ, ਸ਼ਾਮ ਪੈ ਗਈ ਪੂਰੀ। ਹਾਂਜੀ ਗਾਇਸ, ਇਹਨਾਂ ਨੂੰ ਘੁਮਾ ਘੁਮਾ ਕੇ ਲੈ ਆਏ ਆ, ਇਹਨਾਂ ਨੂੰ ਚੀਜ਼ਾਂ ਵਸਤਾਂ ਖਵਾ ਪਿਆ ਲੈ ਆਏ ਬਿਸ਼ਨਪੁਰੇ ਚ। ਆ ਵੇਖੋ ਖੇਡੀ ਜਾਂਦੀ। ਤੇ ਇੱਧਰੋਂ ਅਸੀਂ ਸਬਜ਼ੀ ਦੀ ਕੱਟਣ ਦੀ ਮਤਲਬ ਕੱਟੀ ਗਈ, ਤੇ ਅੱਜ ਜਿਹੜੀ ਲੈ ਕੇ ਆਈ ਸੀ ਪਕੌੜੀਆਂ ਉਹ ਬਣਨਗੀਆਂ। ਭਿਓ ਭਿਉਂ ਕੇ ਰੱਖਦੇ ਆ ਇਹਨਾਂ ਨੂੰ ਤੇ ਫਿਰ ਬਣਨਗੀਆਂ। ਤੇ ਕੂਲਰ 'ਚ ਪਾਣੀ ਪਾ ਕੇ ਚਲਾ ਤਾ। ਇਧਰ ਪਾਣੀ ਨਹਾਉਣ ਨਹਾਉਣ ਵਾ ਪਾਣੀ ਨਹਾਉਣ ਨਹਾਉਣ ਵਾਸਤੇ ਆਵੇ ਭਰਨੇ ਰੱਖਤਾ, ਆ ਵੀ ਭਰਤਾ, ਉਹ ਵੀ ਆ ਵੀ ਆ ਲਓ
ਓ ਆਹ ਹਾਲ ਤਾਂ ਮੰਦਾ ਹੀ ਹੈ ਇਧਰੋਂ।
ਇਧਰੋਂ।
ਕੀ ਹੋ ਗਿਆ ਮੰਮਾ?
ਹਾਂ, ਹਨੇਰ ਆ ਗਿਆ ਫਿਰ, ਧੂੜ ਉਹ ਪੱਟੇਗੀ। ਚਲੋ, ਤੇ ਅੱਜ ਦੀ ਆਪਣੀ ਵੀਡੀਓ ਇੱਥੇ ਤੱਕ ਹੀ, ਤੇ ਵੈਸੇ ਨੈਕਸਟ ਵੀਡੀਓ ਵੀ ਸਟਾਰਟ ਨਾਲ ਦੀ ਨਾਲ ਹੀ ਕਰਦੇ ਹਾਂ, ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਇੱਥੇ ਆਇਆ ਸੀ ਮੈਂ ਮਾੜਾ ਜਿਹਾ ਵੇਖਣ। ਚਲੋ ਠੀਕ ਆ ਸਾਰਾ ਕੁਛ। ਹਾਂਜੀ ਗਾਇਸ, ਇੱਧਰੋਂ ਆ ਧੂੜ ਜੀ, ਮੈਂ ਵੇਖਣ ਆਇਆ ਸੀ ਕੋਠੇ ਤੇ, ਮੈਂ ਕਿਹਾ ਪਤਾ ਨਹੀਂ ਕਾਹਤੋਂ ਧੂੜ ਜੀ ਇੰਨੀ ਪੱਟੀ ਹੋਈ ਹੈ, ਤੇ ਉਹ ਇੱਥੇ ਲੱਗਦੇ ਪਏ ਕਿਰਾਏ ਤੇ, ਥੋੜ੍ਹੀ ਥੋੜ੍ਹੀ ਹਵਾ ਹੈ ਤੇ ਸਾਰਾ ਹੀ ਇੱਦਾਂ ਹੋ ਗਿਆ ਜਿਵੇਂ ਰਾਤੀ ਹਨੇਰਾ ਆਇਆ ਨਾ, ਉਵੇਂ ਬਣ ਗਿਆ ਚੱਕਰ। ਤੇ ਤਾਂ ਮੈਂ ਭੱਜ ਕੇ ਆਇਆ ਕੋਠੇ ਤੇ, ਮੈਂ ਕਿਹਾ ਵੇਖੀਏ ਕੀ ਗੱਲ ਹੈ, ਹਨੇਰ ਨੂਰ ਆ ਗਿਆ ਫਿਰ। ਬਾਕੀ ਰਾਤ ਵਾਲੇ ਤਾਂ ਸਾਰੀ ਆ ਕਲਕ ਕੁਲਕ ਜੀ ਜਿਹੜੀ ਚੱਕ ਕੇ ਇਹਨੇ ਘਰਾਂ ਵਿੱਚ ਤੇ ਐਂ ਗਾਂਹ ਨੂੰ ਉਡਾ ਉਡੂ ਗਿਆ। ਮੈਂ ਵੇਖ ਕੇ ਆਇਆ ਹੁਣ ਧੂੜ ਜਿਹੜੀ ਨਾ ਇੱਧਰ ਲੱਗੇ ਦੋ ਕਿਰਾਏ, ਠੀਕ ਹੈ, ਤੈਨੂੰ ਦੱਸਿਆ ਮੈਂ।
ਹੂੰ ਹੂੰ ਉਹ ਗੰਦ ਵੱਜਿਆ ਪਿਆ ਉੱਧਰ ਵੀ।
ਤੇ ਆਹ ਪਿੰਡੀ ਕਿੱਥੋਂ ਆਈ? ਚਾਚੇ ਘਰੋਂ?
ਕੌਣ ਸੀ? ਹਾਂ, ਚਾਚੇ ਕੀ ਕਰੋ ਉਹ ਕਹਿੰਦੇ ਆਪਣੀ ਵਾਧੂ ਲੱਗ ਗਈ ਕਹਿੰਦੇ।
ਤੇ ਆਪਣੀ ਰੱਖ ਲਈ? ਚਲ ਠੀਕ ਆ, ਮੈਂ ਉੱਧਰ ਫੜਾ।
ਕਹਿੰਦੇ ਸ਼ਿਮਲਾ ਮਿਰਚ ਹੈਗੀ, ਫਿਰ ਇੱਕ ਦਿਨ ਉਹ ਦੇਵਾਂਗੇ ਤੁਹਾਨੂੰ।
ਠੀਕ ਆ,
ਆਪਣੀ ਤਾਂ ਹੁਣ ਸਬਜ਼ੀ ਐਵੇਂ ਬਣੀ ਰਹਿਣੀ, ਮਾਲਕ ਸੁੱਖ ਰੱਖੇ।
ਮਾਤਾ ਨੂੰ ਫੜਾ ਆਉਂਦੇ ਆ।
ਮਾਤਾ ਨੂੰ ਕਹਿ ਬਣਾ ਲਾ ਟਾਈਮ।
ਚਲੋ ਇਹ ਮੈਂ ਫੜਾ ਕੇ ਆਉਣਾ। ਚਲੋ ਇੱਧਰ ਮੈਂ ਜਵਾਕ ਵਿਖਾਣਾ ਆਵੇ। ਆ ਲੈ, ਆ ਸੁੱਤੇ ਵੇ। ਕਿਉਂ? ਹਾਂ, ਆ ਗਈ ਨੀਂਦਰ? ਹੈਂ,
ਇੱਕ ਸਾਡੀ ਉੱਠੀ ਗਈ ਤੇ ਇੱਕ ਸੁੱਤੀ ਪਈ ਹੈ।
ਇੱਥੇ ਸਵਾਈ ਨਾ ਤੂੰ।
ਦੋਵੇਂ ਮੌਜ ਨਾਲ ਪਈਆਂ ਹੀ।
ਚਲੋ।
ਹੁਣ ਇੰਨਾ ਇੱਥੇ ਵਿਛਾ ਲਈ। ਮੈਂ ਮਿੱਟੀ ਮਾੜੀ ਜਿਹੀ ਵੇਖ ਕੇ ਆਵਾਂ, ਮਾੜੀ ਮੋਟੀ ਸੁੱਕ ਗਈ ਹੋਣੀ, ਉਹਦੇ ਚ ਪਾਣੀ ਪੂਣੀ ਪਾ ਕੇ ਤੇ ਗਿੱਲੀ ਕਰ ਦਿੰਦੇ ਆ। ਹੈਂ, ਲਿਆ ਲਿਆ ਫੜਾ ਆਉਂਦੇ ਆ। ਚਾਚੇ ਕੀ ਟੋਕਰੀ ਵੀ ਫੜਾ ਕੇ ਆਈ ਹੈ, ਜਿੰਦੇ ਚ ਭਿੰਡੀ ਆਈ ਹੈ।
ਆ ਬੱਚੇ ਵੇ, ਆ ਵੇਖੋ ਕਿਵੇਂ ਖੇਡੀ ਜਾਂਦੇ।
ਹਾਂ, ਇਹ ਤਾਂ ਪੂਰੇ ਆਵੇ। ਵੇਖ ਲੈ, ਮੈਂ ਹਨੇਰਾ ਜਿਹਾ ਪਈ ਜਾਂਦਾ ਹੁਣ। ਆਹ ਪਈ ਆਪਣੀ ਮਿੱਟੀ, ਇਹਨੂੰ ਥੋੜਾ ਜਿਹਾ ਗਿੱਲੀ ਕਰਕੇ ਲੱਤ ਜੀ ਮਾਰ ਦਿੰਦੇ, ਫਿਰ ਸੁੱਕੇ ਨਾ। ਹਨੇਰਾ ਹੀ ਪੈ ਚੱਲਿਆ। Welcome back to my new vlog. ਸੁਬਾਹ ਦੇ ਪੌਣੇ ਛੇ ਦਾ ਟਾਈਮ ਹੋ ਚੁੱਕਿਆ ਤੇ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਨਾਲ ਬੜਾ ਸੋਹਣੀ ਸਵੇਰ ਹੋਈ ਹੈ। ਤੇ ਆਪਾਂ ਕਰੀਏ ਆਹ ਇਕੱਠੀ ਜਿਹੀ ਜਾਲੀ ਤੇ ਚਾਹ ਚੂਹ ਬਣਾ ਕੇ ਰੱਖ ਲਈਏ, ਫਿਰ ਪੀਂਦੇ ਹਾਂ ਚਾਹ। ਪਹਿਲਾਂ ਇਹਨੂੰ ਲਾ ਦਈਏ, ਇਕੱਠਾ ਕੁੱਠਾ ਕਰ ਦਈਏ ਬਿਸਤਰਾ ਜਿਹਾ। ਤੇ ਬਾਕੀ ਦੇਖੀ ਮੌਸਮ ਤਾਂ ਬਹੁਤ ਘੈਂਟ ਆ। ਉਹ ਦਿਸ ਰਿਹਾ ਚੰਨ। ਚਾਹ ਜਿਵੇਂ ਹੁਣੀ ਬਣਾਈ, ਹੁਣੀ ਹੁਣੀ। ਹਾਂ, ਇਹ ਤਾਂ ਵੈਸੇ ਚੌਲ ਹੀ ਹੈਗੇ ਆ। ਤੇ ਪਰੀ ਸਾਡੀ ਸੁੱਤੀ ਪਈ ਹੈ। ਚੱਕ ਦਿੰਦੇ ਅੱਧਾ ਕੁ ਚੱਕ ਦਿੰਦੇ ਹਾਂ, ਅੱਧਾ ਕੁ ਜਦੋਂ ਨੂੰ ਉੱਠੂਗੀ ਉਦੋਂ ਬਾਅਦ ਚੱਕਾਂਗੇ ਇਹਨੂੰ। ਲਓ ਜੀ, ਆਪਣੀ ਚਾਹ ਆ ਗਈ ਤੇ ਬਸ ਚਾਹ ਚੂਹ ਪੀ ਕੇ ਅਸੀਂ ਮਿੱਟੀ ਦਾ ਕੰਮ ਹੀ ਸ਼ੁਰੂ ਕਰਨਾ, ਜਿਹੜੀ ਕੱਲ੍ਹ ਬਣਾ ਕੇ ਰੱਖੀ ਹੈ। ਉਹ ਮਿੱਟੀ ਮੋਟੀ ਲਾਉਂਦੇ ਆ ਹੁਣ। ਤੇ ਪਹਿਲਾਂ ਚਾਹ ਪੀ ਲਈਏ। ਸਾਰਾ ਸਮਾਨ ਸਮੂਨ ਕੱਢ ਕੇ ਬਾਹਰ ਰੱਖਣਾ ਪੈਣਾ ਇੱਥੇ। ਸੜਕ ਵੈਸੇ ਕਾਫੀ ਖੁੱਲ੍ਹੀ ਹੈ, ਇੱਥੇ ਰੱਖ ਦੇਵਾਂਗੇ ਤੇ ਫਿਰ ਲਾ ਦੇਣੀ ਅੱਜ ਮਿੱਟੀ। ਇਹ ਕੰਮ ਅੱਜ ਆਪਾਂ ਦੇਣਾ ਨਿਬੇੜ। ਚੌਲਾਂ ਨਾਲ ਚਾਹ।
ਸੁਬਾਹ ਸੁਬਾਹ ਦਾ ਤਾਂ ਮੌਸਮ ਬੜਾ ਘੈਂਟ ਆ। ਆਪਣਾ ਜਿਹੜਾ ਸਮਾਨ ਸਮੂਨ ਆਪਾਂ ਸਾਰਾ ਕੱਢ ਦਿੱਤਾ ਬਾਹਰ, ਖਾਲੀ ਕਰਤਾ, ਇੱਕ ਮੰਜਾ ਰਹਿ ਗਿਆ ਹੋਵੇ ਤੇ ਬਾਕੀ ਆਵੇ ਸਾਰਾ ਖਾਲੀ ਮਿੱਟੀ ਲਾਉਣ ਵਾਸਤੇ। ਅੰਦਰੋਂ ਵੀ ਕਰਤਾ ਤੇ ਬਾਹਰੋਂ ਵੀ ਕਰਤਾ। ਆਵੇ ਪਿਆ ਕੂਲਰ, ਮੰਜਾ, ਮੋਟਰਸਾਈਕਲ। ਪਰੀ ਆ ਜਾ, ਚਲੀਏ। ਜਾਣਾ? ਆ ਜਾ। ਚੱਲ ਇਹਨੂੰ ਸਾਈਡ ਤੇ ਕਰੀਏ, ਚਲੀਏ। ਮਿੱਟੀ ਨੂੰ ਮਾੜਾ ਜਿਹਾ ਪੈਰ ਮਾਰ ਕੇ ਤੇ ਲਿਆਈਏ ਮਿੱਟੀ। ਕੱਲ੍ਹ ਵਾਲੀ ਥਾਂ ਤੋਂ ਲਿਆਉਣੀ ਪੈਣੀ ਕਹੀ। ਕਹੀ ਅੱਜ ਫਿਰ ਇੱਥੇ ਆਇਆ ਨਹੀਂ, ਅੰਦਰੋਂ ਚੱਕ ਲੈਣੇ, ਉੱਥੇ ਮੋਟਰ ਤੇ ਪਈ ਹੈ। ਉਹਨੇ ਕੰਮ ਸ਼ੁਰੂ ਕਰਤਾ ਆ, ਘੱਟੋ ਘੱਟ ਪੰਜਵਾਂ ਬੱਠਲ ਹੋ ਗਿਆ ਤੇ ਨਾਲ ਦੀ ਨਾਲ ਲੱਤ ਜੀ ਵਿੱਚ ਮਾਰ ਕੇ ਛੱਡਣਾ ਪੈਣਾ ਤੇ ਇੱਦਾਂ ਆਪਾਂ ਬੰਨ੍ਹ ਲਿਆ ਉੱਪਰ, ਬੱਠਲ ਨਾ ਵੱਜੇ। ਤੇ ਚਲੋ ਚੱਕੀਏ ਤੇ ਲੈ ਚਲੀਏ।